ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਦੀ ਤਨਖਾਹਾਂ ਰੋਕਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੋਕੀਆਂ ਤਨਖਾਹਾਂ ਰਿਲੀਜ਼ ਕਰੋ! ਰਿਲੀਜ਼ ਕਰੋ, ਰਿਲੀਜ਼ ਕਰੋ! ਰੋਕੀਆਂ ਤਨਖਾਹਾਂ ਰਿਲੀਜ਼ ਕਰੋ! ਰਿਲੀਜ਼ ਕਰੋ, ਰਿਲੀਜ਼ ਕਰੋ! ਨਜਾਇਜ਼ ਕਟੌਤੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਐਸਟੀ ਪੰਜਾਬ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੋਕੀਆਂ ਤਨਖਾਹਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਰੋਕੀਆਂ ਤਨਖਾਹਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਨਜਾਇਜ਼ ਕਟੌਤੀਆਂ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੀ ਨਾਂ ਤੁਹਾਡਾ ਜੀ?
ਹਰਜੀਤ ਕੌਰ।
ਕਿੱਥੇ ਜਾਣਾ ਤੁਸੀਂ?
ਮੋਗਾ ਜੀ।
ਤੇ ਬੱਸਾਂ ਦੇ ਬੰਦ ਕਰਤੇ, ਹੁਣ ਕਿਵੇਂ ਕਰੋਗੇ?
ਤੇ ਉਹੀ ਤਾਂ ਗੱਲ ਆ ਵੀਰ ਜੀ, ਅਸੀਂ ਹੁਣ ਕਿੱਥੇ ਜਾ ਕੇ ਤੁਰ ਕੇ ਹਨਾ, ਇੰਨੀ ਵਾਟ ਜਾਣਾ, ਮਰਗ ਦੇ ਭੋਗ ਤੋਂ ਆਏ ਅਸੀਂ।
ਅੱਜ ਬੱਸ ਸਟੈਂਡ ਬੰਦ ਕੀਤੇ ਆ ਜੀ। ਸਾਡੇ ਮੁਲਾਜ਼ਮਾਂ ਦੀਆਂ ਤਨਖਾਹਾਂ ਇੱਕ ਮਹੀਨਾ ਹੋ ਗਿਆ ਜੀ, ਹਜੇ ਤੱਕ ਸਰਕਾਰ ਨੇ ਤਨਖਾਹਾਂ ਨਹੀਂ ਦਿੱਤੀਆਂ ਜੀ। 6-7 ਡਿਪੂ ਪੈਂਡਿੰਗ ਆ ਜੀ, ਉਹਨਾਂ ਦੀ ਰੋਸ ਵਜੋਂ ਅੱਜ ਸੈਂਟਰ ਬਾਡੀ ਕਾਲ ਤੇ ਬੱਸ ਸਟੈਂਡ ਬੰਦ ਕੀਤੇ ਗਏ ਆ ਜੀ।
ਕੀ ਕਾਰਨ ਰਿਹਾ ਵੀ ਕਿਉਂ ਨਹੀਂ ਤਨਖਾਹ ਤੁਹਾਨੂੰ ਆ ਰਹੀ?
ਜਾਣ ਬੁੱਝ ਕੇ ਸਰਕਾਰ ਖਰਾਬ ਕਰ ਰਹੀ ਹੈ ਜੀ। ਸਾਡੇ ਕੋਲੇ ਬਜਟ ਹੈ ਨਹੀਂ, ਸਾਡੇ ਕੋਲੇ ਉਹ ਹੈ ਨਹੀਂ ਜੀ। ਫ੍ਰੀ ਮਹਿਲਾਵਾਂ ਦੇ ਸਫ਼ਰ ਦੇ ਪੈਸੇ ਨਹੀਂ ਆ ਰਹੇ ਜੀ, ਉਹ ਨਹੀਂ ਹੋ ਰਿਹਾ ਜੀ। ਇਹ ਜਿਹੜਾ ਕੁਝ ਸਰਕਾਰ ਦੇ ਰਹੀ, ਇਹ 'ਚ ਸਾਡਾ ਕੀ ਕਸੂਰ ਆ ਜੀ? ਅਸੀਂ ਕੰਮ ਕਰਦੇ ਹਾਂ, ਦਿਨ ਰਾਤ ਰੋਡਾਂ ਤੇ ਰਹਿੰਦੇ ਹਾਂ ਜੀ। ਸਰਕਾਰ ਜਾਣ ਬੁੱਝ ਕੇ ਤਨਖਾਹ ਨਹੀਂ ਦੇ ਰਹੀ ਜੀ, ਖਰਾਬ ਕਰ ਰਹੀ, ਹਰਾਸਮੈਂਟ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਕਿਉਂ ਨਹੀਂ ਦੇ ਰਹੇ, ਕੀ ਕਹਿ ਰਹੇ ਨੇ?
ਪ੍ਰਸ਼ਾਸਨ ਕਹਿ ਰਿਹਾ ਜੀ ਸਾਡੇ ਕੋਲੇ ਪੈਸੇ ਹੈ ਨਹੀਂ ਜੀ, ਬਜਟ ਨਹੀਂ ਆਇਆ ਜੀ, ਉਹ ਨਹੀਂ ਹੈਗਾ, ਬਹਾਨੇ ਆ ਜੀ, ਜਿਵੇਂ ਘੜੇ ਘੜਾਏ ਬਹਾਨੇ ਆ ਜੀ ਇਹਨਾਂ ਕੋਲੇ। ਦੇਣ ਲੈਣ ਨੂੰ ਸਰਕਾਰਾਂ ਕੋਲੇ ਕੁਝ ਨਹੀਂ ਹੈ ਜੀ। ਵੱਡੇ ਵਾਅਦੇ ਵੱਡੇ ਵੱਡੇ ਕਰਕੇ ਆਉਂਦੀਆਂ ਵੀ ਜੇ ਅਸੀਂ ਉਹ ਕਰ ਦਿਆਂਗੇ, ਇੰਨੀਆਂ ਨੌਕਰੀਆਂ ਪੱਕੀਆਂ ਦੇ ਦਿੱਤੀਆਂ, ਉਹ ਦੇ ਦਿੱਤੀਆਂ, ਕੁਝ ਨਹੀਂ ਕਰ ਰਹੀ ਸਰਕਾਰ ਦੇ ਪੱਲੇ ਕੱਖ ਨਹੀਂ ਗਾ ਜੀ।
ਕਿੰਨੇ ਸਮੇਂ ਤੋਂ ਰੁਕੇ?
ਇੱਕ ਮਹੀਨਾ ਹੋ ਗਿਆ ਜੀ, ਸਾਡੀ ਤਨਖਾਹ ਨਹੀਂ ਪਈ ਜੀ।
ਕੀ ਮੰਗ ਹੈ ਆਪਣੀ?
ਇਹੀ ਮੰਗ ਕਰਦੇ ਹਾਂ ਜੀ, ਇਹੀ ਕੰਮ ਕਰਦੇ ਹਾਂ ਜੀ, ਸਾਨੂੰ ਸਮੇਂ ਸਿਰ 20 ਤਰੀਕ ਤੋਂ 20 ਤਰੀਕ ਤੱਕ ਸਾਡਾ ਮਹੀਨਾ ਹੁੰਦਾ ਜੀ, 1 ਤਰੀਕ ਨੂੰ ਸਾਨੂੰ ਤਨਖਾਹ ਦਿੱਤੀ ਜਾਵੇ ਜੀ, ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਜੀ।
ਜੇ ਕੋਈ ਮੰਗ ਨਾ ਮੰਨੇ, ਅਗਲਾ ਸੰਘਰਸ਼?
ਅਗਲਾ ਸੰਘਰਸ਼ ਹੈ ਜੀ, ਅੱਜ ਅਸੀਂ ਬੱਸ ਸਟੈਂਡ ਬੰਦ ਕੀਤੇ ਆ, ਕੱਲ੍ਹ ਨੂੰ ਬੱਸਾਂ ਦਾ ਚੱਕਾ ਜਾਮ ਕਰਕੇ ਇਸੇ ਤਰ੍ਹਾਂ ਹੀ ਸਾਰੇ ਰੋਡ ਬਲੌਕ ਕਰਾਂਗੇ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਤਰਸੇਮ ਸਿੰਘ ਆ, ਮੈਂ ਡਿਪੂ ਚੇਅਰਮੈਨ ਆ ਪਨਬੱਸ ਯੂਨੀਅਨ ਤੋਂ। ਜਿਹੜੇ ਅੱਜ ਬੱਸ ਸਟੈਂਡ ਤੇ ਬੰਦ ਕੀਤੇ, ਦਸੰਬਰ 2024 ਤੋਂ ਲੈ ਕੇ 20 ਜਨਵਰੀ 2025 ਨੂੰ ਜਿਹੜੇ ਆਊਟਸੋਰਸ ਵਾਲੇ ਮੁਲਾਜ਼ਮ ਆ, ਉਹਨਾਂ ਦਾ ਇੱਕ ਮਹੀਨਾ ਪੂਰਾ ਹੋ ਜਾਂਦਾ, ਜਿਹਦੀ ਤਨਖਾਹ ਦੀ ਅਦਾਇਗੀ ਹਰ ਮਹੀਨੇ 5 ਜਾਂ 6 ਤਰੀਕ ਤੱਕ ਜਿਹੜੀ ਯਕੀਨੀ ਹੁੰਦੀ ਆ। ਪਰ ਇਸ ਵਾਰੀ ਕੀ ਕੀਤਾ ਇਹਨਾਂ ਨੇ, ਜਿਹੜਾ ਠੇਕੇਦਾਰ ਆਊਟਸੋਰਸ ਆ, ਉਹਦਾ ਕੋਈ ਸਰਕਾਰ ਦੇ ਨਾਲ ਆਪਸ ਦੇ ਵਿੱਚ ਕੋਈ ਰਫੜਾ ਹੋਣ ਕਰਕੇ ਜਾਂ ਠੇਕੇਦਾਰ ਨੂੰ ਬਲੈਕਲਿਸਟ ਕੀਤਾ ਗਿਆ, ਉਹਦੇ ਕਰਕੇ ਜਿਹੜੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਜਾਰੀ ਕੀਤੀਆਂ ਗਈਆਂ। ਕਰਮਚਾਰੀ ਦੀ ਜਿਹੜੀ ਤਨਖਾਹ ਹੈਗੀ ਆ, ਉਹ 21 ਦਸੰਬਰ 2024 ਤੋਂ ਲੈ ਕੇ ਅੱਜ 20 ਫਰਵਰੀ 2025 ਹੋ ਗਈ ਹੈ। ਕਹਿਣ ਦਾ ਮਤਲਬ ਕਿ 2 ਮਹੀਨੇ ਪੂਰੇ ਹੋ ਗਏ ਆ, ਪਰ ਇੱਕ ਮਹੀਨੇ ਤਨਖਾਹ ਵੀ ਅਜੇ ਤੱਕ ਰਿਲੀਜ਼ ਨਹੀਂ ਕੀਤੀ ਗਈ। ਜਿਹੜੀ ਤਨਖਾਹ ਜਿਹੜੇ ਡਿਪੂ ਨੂੰ ਜਾਰੀ ਕੀਤੀ ਗਈ ਆ, ਉਹਦੇ ਵਿੱਚ ਵੱਡੇ ਪੱਧਰ ਤੇ ਕਟੌਤੀਆਂ ਕੀਤੀਆਂ ਗਈਆਂ। ਜੇ ਸਰਕਾਰ ਕੋਲ ਬਹਾਨਾ ਕਿ ਮੈਨੇਜਮੈਂਟ ਨਾਲ ਵਾਰ-ਵਾਰ ਗੱਲਬਾਤ ਕੀਤੀ ਗਈ ਆ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਆ, ਤਨਖਾਹ ਦੀ ਅਦਾਇਗੀ ਯਕੀਨੀ ਬਣਾਈ ਜਾਵੇ, ਪਰ ਵਿਭਾਗ ਵੱਲੋਂ ਇਸ ਗੱਲ ਤੇ ਗੌਰ ਨਹੀਂ ਕੀਤਾ ਗਿਆ। ਉੱਪਰੋਂ ਇਹ ਜਵਾਬ ਆ ਰਿਹਾ ਕਿ ਜਿਹੜਾ ਫ੍ਰੀ ਸਫ਼ਰ ਦਾ ਮਹਿਲਾਵਾਂ ਦਾ ਪੈਸਾ ਜਿਹੜਾ ਬਾਲ ਵਿਕਾਸ ਵਿਭਾਗ ਵੱਲੋਂ ਜਾਰੀ ਨਹੀਂ ਕੀਤਾ ਗਿਆ, ਜਦ ਕਿ ਵਰਕਰ ਇਹ ਮੰਗ ਕਰ ਰਹੇ ਕਿ ਸਾਨੂੰ ਲਗਾਤਾਰ 60 ਦਿਨ ਕੰਮ ਕਰਦਿਆਂ ਨੂੰ ਹੋ ਗਏ, ਸਾਨੂੰ 30 ਦਿਨ ਦੀ ਤਨਖਾਹ ਦੀ ਅਦਾਇਗੀ ਕਰ ਦਿਓ, 30 ਦਿਨ ਦੀ ਪੈਂਡਿੰਗ ਰੱਖ ਲਓ, ਬਜਟ ਆਉਣ ਤੇ ਰਿਲੀਜ਼ ਕਰ ਦਿੱਤੀ ਜਾਵੇ। ਪਰ ਕਿਤੇ ਨਾ ਕਿਤੇ ਜਿਹੜਾ ਵਿਭਾਗ ਆ, ਉਹ ਬੱਸਾਂ ਨੂੰ ਜਾਣਬੁੱਝ ਕੇ ਵਰਕਰਾਂ ਨੂੰ ਜਿਹੜਾ ਟੌਰਚਰ ਕਰ ਰਿਹਾ, ਉਹਨੂੰ ਤਨਖਾਹ ਨਾ ਰਿਲੀਜ਼ ਕਰਕੇ, ਕਿ ਮਜਬੂਰ ਇਹ ਹੋ ਕੇ ਵਰਕਰਾਂ ਨੂੰ ਕਰਨਾ ਪੈ ਰਿਹਾ ਕਿ ਬੱਸਾਂ ਬੰਦ ਕਰਨੀਆਂ ਪੈ ਰਹੀਆਂ, ਬੱਸ ਸਟੈਂਡਾਂ ਦੇ ਪ੍ਰਦਰਸ਼ਨ ਕਰਨਾ ਪੈ ਰਿਹਾ। ਜਿੱਥੇ ਲੋਕਲ ਰੂਟ ਬੰਦ ਹੈ, ਉਹਦੇ ਨਾਲ ਨਾਲ ਜਿਹੜੀਆਂ ਬਾਹਰਲੀ ਸਟੇਟਾਂ ਦੇ ਵਿੱਚ ਬੱਸਾਂ ਜਾਂਦੀਆਂ, ਉਹ ਬੱਸਾਂ ਬੰਦ ਹੈ, ਜਿਹਦੇ ਕਰਕੇ ਵਿਭਾਗ ਨੂੰ ਇੱਕ ਵੱਡਾ ਘਾਟਾ ਜਿਹੜਾ ਵਿੱਤੀ ਤੌਰ ਤੇ ਪੈ ਰਿਹਾ। ਮੰਗ ਇਹੀ ਕਰਦੇ ਕਿ 60 ਦਿਨ ਇੱਕ ਮੁਲਾਜ਼ਮ ਨੇ ਕੰਮ ਕੀਤਾ, ਇੱਕ ਦਿਹਾੜੀ ਆਪਣੇ ਕੋਲ ਡੇਲੀ ਕੰਮ ਕਰਨ ਆਉਂਦਾ, ਸ਼ਾਮ ਨੂੰ ਆਪਾਂ 500-600 ਰੁਪਏ ਉਹਨੂੰ ਦਿੰਦੇ ਆ ਤਾਂ ਉਹ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਦਾ। 60 ਦਿਨ ਤੋਂ ਇੱਕ ਵੀ ਰੁਪਈਆ ਵਿਭਾਗ ਵੱਲੋਂ ਮੁਲਾਜ਼ਮ ਦਾ ਰਿਲੀਜ਼ ਨਹੀਂ ਕੀਤਾ ਗਿਆ, ਤਾਂ ਸਰਕਾਰ ਖੁਦ ਬੁਰੀ ਬਣਨ ਦੀ ਬਜਾਏ ਵਿਭਾਗ ਦੇ ਮੁਲਾਜ਼ਮਾਂ ਨੂੰ ਜਾਂ ਯੂਨੀਅਨ ਨੂੰ ਜਿਹੜੀ ਉਹ ਦੋਸ਼ ਦੇਣਾ ਚਾਹੁੰਦੀ ਆ ਕਿ ਜਾਣਬੁੱਝ ਕੇ ਬੱਸਾਂ ਬੰਦ ਕਰ ਰਹੇ ਆ। ਪਰ ਅਸਲੀਅਤ ਇਹ ਹੈ ਕਿ 60 ਦਿਨ ਦੀ ਤਨਖਾਹ ਜਿਹੜੀ ਉਹ ਮਹਿਕਮਾ ਆਪਦੇ ਅੰਦਰ ਰੱਖ ਰਿਹਾ ਤੇ ਉਹ ਬੱਸਾਂ ਬੰਦ ਕਰਨ ਦਾ ਜਿਹੜਾ ਉਹਨਾਂ ਦਾ ਮੇਨ ਮੁੱਦਾ ਵਿਭਾਗ ਦਾ ਪ੍ਰਾਈਵੇਟ ਲੌਬੀ ਨੂੰ ਬੈਨੀਫਿਟ ਦੇਣ ਦਾ, ਉਹ ਸਿਰਫ ਉਹ ਮੁਲਾਜ਼ਮਾਂ ਸੇ ਠਿੱਕਰਾ ਭੰਨ ਰਹੀ ਹੈ ਕਿ ਮੁਲਾਜ਼ਮ ਬੱਸਾਂ ਰੋਕ ਰਹੇ ਆ। ਮੁਲਾਜ਼ਮ ਬੱਸਾਂ ਚਲਾ ਕੇ ਰਾਜੀ ਆ, ਉਹਨਾਂ ਨੂੰ ਬਣਦਾ ਵੇਤਨ, ਨਜਾਇਜ਼ ਕਟੌਤੀਆਂ ਬੰਦ ਕਰਕੇ ਬਣਦੀ ਤਨਖਾਹ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ ਤਾਂ ਮੁਲਾਜ਼ਮ ਸਾਡੇ ਕੋਲ ਖੜੇ ਹੋਏ ਆ, ਬੱਸਾਂ ਵੀ ਖੜੀਆਂ ਹੋਈਆਂ, ਅਸੀਂ ਡਿਊਟੀ ਕਰਨ ਨੂੰ ਰਾਜੀ ਆ। ਪਰ ਕਿਤੇ ਨਾ ਕਿਤੇ ਮਹਿਕਮਾ ਆਪਦੇ ਸਿਰ ਦੋਸ਼ ਨਹੀਂ ਲੈ ਰਿਹਾ ਕਿ ਅਸੀਂ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਉਹਦੇ ਕਰਕੇ ਸਾਡੇ ਕੋਲ ਪੈਸਾ ਨਹੀਂ ਆ ਰਿਹਾ।
ਅੱਜ ਤੁਸੀਂ ਕਿਸ ਤਰ੍ਹਾਂ ਦਾ ਰੋਸ ਕੀਤਾ ਜਾ ਰਿਹਾ?
ਉਹ ਜਿਹੜਾ ਅੱਜ ਪੰਜਾਬ ਦੇ ਵਿੱਚ ਜਿਹੜੇ 27 ਡਿਪੂ ਜਿਹੜੇ ਇਹ 3 ਵਜੇ ਤੋਂ ਬੰਦ ਕਰ ਦਿੱਤੇ ਗਏ ਆ। ਉਹ ਸ਼ਾਮ ਤੱਕ ਜੇ ਵਿਭਾਗ ਵੱਲੋਂ ਤਨਖਾਹ ਜਾਰੀ ਕੀਤੀ ਜਾਂਦੀ ਹੈ ਤਾਂ ਵਧੀਆ ਗੱਲ ਆ। ਅਗਰ ਵਿਭਾਗ ਵੱਲੋਂ ਤਨਖਾਹ ਜਾਰੀ ਨਹੀਂ ਕੀਤੀ ਜਾਂਦੀ ਤਾਂ ਕੱਲ੍ਹ ਨੂੰ ਪੂਰੇ ਪੰਜਾਬ ਦੇ ਬੱਸ ਸਟੈਂਡ ਦੇ ਨਾਲ ਨਾਲ ਪੰਜਾਬ ਦੀਆਂ ਜਿਹੜੀਆਂ ਸਰਕਾਰੀ ਟਰਾਂਸਪੋਰਟ ਆ, ਜਿਹੜੀ ਪਨ ਬੱਸ, ਪੀਆਰਟੀਸੀ, ਰੋਡਵੇਜ਼, ਇਹਦਾ ਚੱਕਾ ਜਾਮ ਕਰਕੇ ਮੁਲਾਜ਼ਮ ਜਿਹੜਾ ਉਹ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਉਹਦਾ ਜ਼ਾਹਰ ਕਰਨਗੇ।